ਜਾਣਨਾ ਚਾਹੁੰਦੇ ਆ ਅੱਜ ਕੌਣ ਆਏ ਸੀ, ਕਾਦੇ ਲਈ ਆਏ ਸੀ, ਕੀ ਕੀਤਾ ਸੀ, ਜਾਣਨਾ ਚਾਹੁੰਦੇ, ਪੁਲਿਸ ਦੀ ਹੈਲਪ ਲੈ ਰਹੇ ਹਾਂ।
ਕੀ ਕਰੀਏ ਦੱਸੋ?
ਸਾਨੂੰ ਪਤਾ ਨਹੀਂ, ਵਿਚਾਰੇ ਜੇਈ ਸਾਹਿਬ ਨੇ, ਅਸੀਂ ਰਿਸਪੈਕਟ ਕਰਦੇ ਹਾਂ, ਸਾਨੂੰ ਪਤਾ ਹੀ ਨਹੀਂ ਹੈ ਕਿਸੇ ਦਾ ਵੀ। ਤੁਸੀਂ ਮੈਨੂੰ ਆਪਾਂ ਮਿਲੇ ਕਦੇ?
ਯੂਨੀਫਾਰਮ 'ਚ ਵੇਖ ਰਹੇ ਆ ਨਾ ਤੁਸੀਂ, ਯੂਨੀਫਾਰਮ 'ਚ ਹੋ।
ਡਿਪਾਰਟਮੈਂਟ ਦੇ ਬੰਦੇ ਆ ਤੇ ਇਹ ਮਤਲਬ ਇੱਥੇ ਮੀਟਰ ਪੱਟਣ ਲਈ ਆਏ ਸੀ ਤੇ ਇਹਨਾਂ ਕੋਲ ਇਹ ਅਥਾਰਟੀ ਸੀ। ਨਹੀਂ, ਇਹ ਸਿਆਣੇ ਵਾਲਾ ਕੰਮ ਹੈ, ਤੁਸੀਂ ਦੱਸੋ, ਕਿਸੇ ਦੇ ਘਰ ਦੇ ਅੰਦਰ ਵੜ ਜਾਣਾ ਤੇ ਮੀਟਰ ਖੋਲ ਲੈਣਾ ਤੇ ਰੀਡਿੰਗ ਵੀ ਨਾ ਦੱਸਣੀ ਤੇ ਅਥਾਰਟੀ ਵੀ ਨਾ ਦੱਸਣੀ ਵੀ ਕਿਸ ਤੋਂ ਆਏ ਆ ਅਸੀਂ, ਤੇ ਇਨਫੋਰਮੇਸ਼ਨ ਵੀ ਨਾ ਦੱਸੋਗੇ ਤਾਂ ਅੰਦਰ ਆਫਿਸ ਨੂੰ ਦੱਸੋਗੇ, ਗੇਟ ਵਾਲੇ ਨੂੰ ਦੱਸੋਗੇ ਤੁਸੀਂ?
ਇਹ ਸਿਆਣੇ ਪਿਆ।
ਪ੍ਰਭ ਆਸਰਾ ਸੰਸਥਾ ਦੇ ਵਿੱਚ ਉਸ ਵੇਲੇ ਇੱਕ ਵੱਡਾ ਹੰਗਾਮਾ ਹੋ ਗਿਆ, ਜਦੋਂ ਰੱਖੜੀ ਵਾਲੇ ਤਿਉਹਾਰ ਦੇ ਮੌਕੇ ਬਿਜਲੀ ਵਿਭਾਗ ਦੇ ਅਧਿਕਾਰੀ ਪ੍ਰਭ ਆਸਰਾ ਸੰਸਥਾ ਦੇ ਅੰਦਰ ਦਾਖਲ ਹੋ ਕੇ, ਦੱਸਿਆ ਜਾ ਰਿਹਾ ਕਿ ਬਿਨਾਂ ਦੱਸੇ ਤੋਂ, ਬਿਨਾਂ ਆਈਡੀ ਵਿਖਾਏ ਜਦੋਂ ਸੰਸਥਾ ਦੇ ਅੰਦਰ ਦਾਖਲ ਹੋਏ ਤਾਂ ਅੰਦਰ ਹੰਗਾਮਾ ਹੋ ਗਿਆ। ਦੱਸਿਆ ਜਾ ਰਿਹਾ ਬਿਜਲੀ ਵਿਭਾਗ ਦੇ ਅਧਿਕਾਰੀ ਜੋ ਬਿਜਲੀ ਦਾ ਮੀਟਰ ਕੱਟਣ ਅੱਜ ਰੱਖੜੀ ਵਾਲੇ ਤਿਉਹਾਰ ਵਾਲੇ ਦਿਨ ਆਏ ਸੀ, ਜਿੱਥੇ ਕਿ ਅਨੇਕਾਂ ਹੀ ਬੇਸਹਾਰੇ ਲੋਕ ਰਹਿੰਦੇ ਨੇ, ਜਿਨ੍ਹਾਂ ਨੂੰ ਲੋਕਾਂ ਨੂੰ ਘਰਾਂ ਤੋਂ ਕਈ ਲੋਕਾਂ ਨੂੰ ਬਾਹਰ ਕੱਢ ਦਿੱਤਾ ਜਾਂ ਫਿਰ ਸੜਕਾਂ ਤੇ ਰੁਲਦੇ ਬੇਸਹਾਰਾ ਨੇ, ਉਹਨਾਂ ਨੂੰ ਇਹ ਸੰਸਥਾ ਸਾਂਭਦੀ ਹੈ। ਪਰ ਦੂਜੇ ਪਾਸੇ ਦੱਸਦੇ ਨੇ ਕਿ ਇਹਨਾਂ ਦਾ ਬਿੱਲ ਕਾਫੀ ਖੜਿਆ ਹੈ, ਜਿਸ ਨੂੰ ਲੈ ਕੇ ਬਿੱਲ ਨਾ ਭਰਨ ਕਰਕੇ ਅੱਜ ਬਿਜਲੀ ਦਾ ਮੀਟਰ ਜਿਹੜਾ ਕੱਟਦਾ, ਉਸ ਤੋਂ ਬਾਅਦ ਜੋ ਹੰਗਾਮਾ ਹੋਇਆ, ਤੁਸੀਂ ਵੀ ਸੁਣੋ ਇਹ ਪੂਰੀ ਖਬਰ।
ਜੇ ਇਹ ਪੱਟਣਾ ਜਾਇਜ਼ ਸੀ, ਸਾਨੂੰ ਮਨਜ਼ੂਰ ਹੈ, ਪਰ ਦੱਸ ਤਾਂ ਦਿਓ। ਤਾਂ ਸਿੰਪਲ ਇਹੀ ਕਹਿੰਦੇ ਵੀ ਸਾਨੂੰ ਦੱਸ ਦਿਓ ਵੀ ਆਹ ਰੀਡਿੰਗ ਹੈ ਤੁਹਾਡੀ, ਇਸ ਕਾਨੂੰਨ ਦੇ ਤਹਿਤ, ਇਸ ਪਾਲਿਸੀ ਅਸੀਂ ਪੱਟਣ ਲੱਗੇ ਆ। ਸਾਨੂੰ ਦੱਸ ਦਿਓ, ਪੱਟ ਲੈ ਜਾਓ ਫਿਰ, ਠੀਕ ਹੈ। ਸਾਨੂੰ ਤਾਂ ਕਾਨੂੰਨ ਤਾਂ ਅਸੀਂ ਰਿਸਪੈਕਟ ਕਰਦੇ ਹੀ ਆ। ਪੱਟ ਦੇਣਾ, ਲਾ ਦੇਣਾ, ਬੜਾ ਟਾਈਮ ਵੇਸਟ ਕਰਨਾ ਆਪਣਾ ਡਿਪਾਰਟਮੈਂਟ ਦਾ।
ਜਿਹੜੀ ਉਹਦੀ ਬਿਜਲੀ ਬਣਦੀ ਹੈ। ਉਦਾਂ ਉਹ ਲਾਇਆ ਹੋਇਆ ਵਾ, ਪਹਿਲਾਂ ਪੁੱਛਿਆ।
ਸੋ ਇਸ
ਅਸੀਂ ਜਾਣਨਾ ਚਾਹੁੰਦੇ ਹਾਂ ਅੱਜ ਕੌਣ ਆਏ ਸੀ, ਕਾਦੇ ਲਈ ਆਏ ਸੀ, ਕੀ ਕੀਤਾ ਸੀ, ਜਾਣਨਾ ਚਾਹੁੰਦੇ, ਪੁਲਿਸ ਦੀ ਹੈਲਪ ਲੈ ਰਹੇ ਹਾਂ ਅਸੀਂ।
ਉਹ ਤਾਂ ਖੜੇ ਤੁਹਾਡੇ ਸਾਹਮਣੇ ਜੇਈ ਸਾਹਿਬ ਖੜੇ ਆ, ਜਿਹੜਾ ਜੇਈ ਉਹ ਮੁੰਡਾ ਜਗਦੀਪ।
ਹਾਂ ਵੀ ਜਗਦੀਪ, ਸਾਨੂੰ ਨਹੀਂ ਪਤਾ ਜੇਈ ਹੈ, ਸਾਨੂੰ ਪਤਾ ਨਹੀਂ, ਵਿਚਾਰੇ ਜੇਈ ਸਾਹਿਬ ਨੇ, ਅਸੀਂ ਰਿਸਪੈਕਟ ਕਰਦੇ ਹਾਂ, ਸਾਨੂੰ ਪਤਾ ਹੀ ਨਹੀਂ ਹੈ ਕਿਸੇ ਦਾ ਵੀ।
ਨਹੀਂ ਐਸਡੀ ਸਾਹਿਬ, ਅਸੀਂ ਉਹਨਾਂ ਨੂੰ ਕੀ ਕਰੀਏ ਦੱਸੋ?
ਤੁਸੀਂ ਮੈਨੂੰ ਆਪਾਂ ਮਿਲੇ ਕਦੇ? ਨਹੀਂ ਮਿਲੇ, ਸਾਨੂੰ ਪਤਾ ਹੀ ਨਹੀਂ ਹੈਗਾ।
ਫਿਰ ਦੱਸਾਂ ਅਸੀਂ ਤੁਹਾਨੂੰ ਜੀ।
ਤੁਹਾਡਾ ਸਾਨੂੰ ਪਤਾ ਹੈਗਾ ਤੇ ਤੁਸੀਂ
ਆਹੋ ਚਲੋ ਆਪਾਂ ਤੇ ਆਉਂਦੇ ਜਾਂਦੇ ਰਹਿੰਦੇ।
ਨਹੀਂ, ਤੁਸੀਂ ਯੂਨੀਫਾਰਮ ਪਾਈ ਆ, ਤੁਸੀਂ ਯੂਨੀਫਾਰਮ ਪਾਈ ਆ, ਅਸੀਂ ਤੁਹਾਡੀ ਯੂਨੀਫਾਰਮ 'ਚ ਵੇਖ ਰਹੇ ਆ ਨਾ ਤੁਸੀਂ ਯੂਨੀਫਾਰਮ 'ਚ ਹੋ।
ਸਾਨੂੰ ਦੱਸੋ ਵੀ ਇਹ ਸੱਜਣ ਕਹਿੰਦੇ, ਮਤਲਬ ਇਹ ਬੰਦੇ ਸੱਜਣ ਡਿਪਾਰਟਮੈਂਟ ਦੇ ਬੰਦੇ ਹੈ ਤੇ ਇਹ ਮਤਲਬ ਇੱਥੇ ਮੀਟਰ ਪੱਟਣ ਲਈ ਆਏ ਸੀ ਤੇ ਇਹਨਾਂ ਕੋਲ ਇਹ ਅਥਾਰਟੀ ਸੀ ਤੇ ਇਹਨਾਂ ਨੇ ਤੁਹਾਨੂੰ ਪਹਿਲਾਂ ਇਨਫੋਰਮ ਕਰਤਾ ਸੀ। ਅਸੀਂ ਇਹ ਜਾਣਨਾ ਚਾਹੁੰਦੇ ਹੈਗੇ ਵੀ ਤੁਸੀਂ ਸਾਨੂੰ ਇਸ ਗੱਲ ਦੀ ਜਾਣਕਾਰੀ ਦੇ ਦਿਓ ਬਸ।
ਇਹ ਤੇ ਸਿੰਪਲ ਜਿਹੀ ਗੱਲ ਹੈ।
ਨਹੀਂ, ਉਹ ਤਾਂ ਉਹ ਡਿਪਾਰਟਮੈਂਟ ਅਲੱਗ ਆ, ਸਾਨੂੰ ਥੋੜੀ ਕੋਈ ਇਨਫੋਰਮੇਸ਼ਨ ਦਿੱਤੀ ਹੈ ਜੀ ਉਹਦੀ।
ਨਹੀਂ ਨਹੀਂ,
ਨਹੀਂ, ਤੁਹਾਡੀ ਤਾਂ ਹੈਲਪ ਮੰਗ ਰਹੇ
ਨਹੀਂ ਨਹੀਂ,
ਤੁਸੀਂ ਇਸ ਵੇਲੇ ਆਏ ਹੋ ਨਾ,
ਵੀਰ ਜੀ ਅਸੀਂ ਤਾਂ ਵੀ ਆਇਡੈਂਟੀਫਾਈ ਕਰਕੇ ਦੇ ਦਿਓ ਜੇ
ਅਸੀਂ ਤਾਂ ਮਤਲਬ ਇਹ ਕਹਿੰਦੇ ਵੀ ਸਾਨੂੰ
ਲਾਅ ਐਂਡ ਆਰਡਰ ਤੇ ਤੁਹਾਡੇ ਕੋਲ ਹੈ ਨਾ, ਲਾਅ ਐਂਡ ਆਰਡਰ ਤੇ ਤੁਹਾਡੇ ਕੋਲ ਹੀ ਹੈ ਨਾ।
ਉਹਨਾਂ ਕੋਲ ਨੋਟਿਸ ਹੈਗਾ, ਇਹ ਕਿਉਂ ਆਏ ਆ, ਕਾਹਤੇ ਆਏ ਆ, ਨੋਟਿਸ ਤਾਂ ਦੇ
ਆਇਡੈਂਟੀਫਾਈ ਤੁਹਾਡੇ ਸਾਹਮਣੇ ਹੈ।
ਨਹੀਂ, ਲਾਅ ਐਂਡ ਆਰਡਰ ਤੇ ਤੁਹਾਡੇ ਕੋਲ ਹੀ ਹੈ ਨਾ, ਲਾਅ ਐਂਡ ਆਰਡਰ ਤੇ ਤੁਹਾਡੇ ਕੋਲ ਹੀ ਆ।
ਕਿਸ ਹਿਸਾਬ ਨਾਲ ਕਰੋਗੇ?
ਅੱਜ ਕੱਪੜੇ I card ਹੋਣੇ ਤੁਹਾਡੇ।
ਹਾਂਜੀ।
ਦਿਖਾ ਦਿਓ ਇਹਨਾਂ ਨੂੰ I card ਆਪਣੇ ਡਿਪਾਰਟਮੈਂਟ I card ਦਿਖਾ ਦਿਓ ਇਹਨਾਂ ਨੂੰ।
ਇਹ ਐਸਡੀਓ ਸਾਹਿਬ ਨਾਲ ਵੀ ਫੋਨ ਕਰਿਆ ਤੇ ਦੱਸੇ ਨਹੀਂ।
ਐਸਡੀਓ ਸਾਹਿਬ ਨਾਲ ਤੁਹਾਡੀ ਗੱਲ ਚੱਲ ਰਹੀ ਹੈ।
ਕਿੱਥੇ ਗੱਲ ਚੱਲੀ? ਕਿਹਦੇ ਨਾਲ ਚੱਲ ਰਹੀ ਹੈ ਇਸ ਵੇਲੇ? ਕਿਹਦੇ ਨਾਲ ਚੱਲ ਰਹੀ ਹੈ?
ਐਸਡੀਓ ਸਾਹਿਬ ਨਾਲ, ਐਸਡੀਓ ਸਾਹਿਬ ਨੇ ਭੇਜਿਆ।
ਉਹ ਭਾਈ, ਕਿਹਦੇ ਨਾਲ ਚੱਲ ਰਹੀ ਆ?
I card ਦੇ ਦਿਓ,
ਕਿਹਦੇ ਨਾਲ ਚੱਲ ਰਹੀ, ਦੱਸੋ।
I card ਦੇ ਦਿਓ ਆਪਣੇ।
ਦੇਣੇ ਥੋੜੀ ਬਾਈ, ਦਿਖਾ ਦਿਓ ਯਾਰ।
ਤੁਸੀਂ ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਹਾਂ, ਦਿਖਾ ਦਿਓ, ਦਿਖਾ
ਹਰਜ ਨਹੀਂ ਹੁੰਦਾ,
ਹਾਂ,
ਦਿਖਾ ਦਿਓ, ਦਿਖਾ ਦਿਓ।
ਸਰਕਾਰੀ ਮੁਲਾਜ਼ਮ ਆ।
ਲਿਆਓ ਇਹਨਾਂ ਦੇ ਫੋਟੋ ਸਟੈਟ ਲਓ, ਪੁੱਛਣਾ ਕੋਈ ਤੇ ਸਾਡੇ ਕੋਲ ਹੋਵੇ।
ਅਸੀਂ ਵੀ ਤਾਂ ਸਰਕਾਰ ਦੇ ਨਾਗਰਿਕ ਹਾਂ, ਅਸੀਂ ਕੋਈ ਬੇਗਾਨੇ ਥੋੜਾ।
ਹਾਂ
ਤੁਹਾਡੇ ਕੋਲ ਲਾਓ, ਉਹਨਾਂ ਨੂੰ ਨਹੀਂ ਹੈਗਾ I card.
ਹਾਂਜੀ, ਲਓ ਇਹਦੇ ਫੋਟੋ ਸਟੈਟ ਲੈ ਲਓ, ਇਹਨੂੰ ਲੈ ਲਓ, ਉਹਨਾਂ ਦੀਆਂ ਲੈ ਲਓ, ਸਨੈਪ ਲੈ ਲਓ,
ਹੁਣ ਦਿਖਾ ਰਹੇ ਨੇ ਜੀ, ਸਾਨੂੰ ਤਾਂ ਦਿਖਾਇਆ ਨਹੀਂ ਉਹਨਾਂ ਨੇ।
ਪਾਪੀ, ਏਦਾਂ ਦੀ ਗੱਲ ਨਹੀਂ ਹੁੰਦੀ, ਕਾਪੀ ਦੀ ਕੋਈ ਗੱਲ ਨਹੀਂ, ਤੁਸੀਂ ਸਿਆਣੇ ਹੋ, ਕੋਈ ਏਦਾਂ ਬੰਦਾ ਨਹੀਂ ਆਉਂਦਾ ਹੁੰਦਾ ਕਿਸੇ ਦੇ।
ਸਨੈਪ ਲੈ ਲਓ।
ਨਹੀਂ, ਇਹ ਸਿਆਣੇ ਵਾਲਾ ਕੰਮ ਹੈ? ਤੁਸੀਂ ਦੱਸੋ, ਕਿਸੇ ਦੇ ਘਰ ਦੇ ਅੰਦਰ ਵੜ ਜਾਣਾ ਤੇ ਮੀਟਰ ਖੋਲ ਲੈਣਾ ਤੇ ਰੀਡਿੰਗ ਵੀ ਨਾ ਦੱਸਣੀ ਤੇ ਅਥਾਰਟੀ ਵੀ ਨਾ ਦੱਸਣੀ ਵੀ ਕਿਸ ਤੋਂ ਆਏ ਹਾਂ ਅਸੀਂ, ਤੇ ਇਨਫੋਰਮੇਸ਼ਨ ਵੀ ਨਾ ਦੇਣੀ।
ਇਹ ਸਿਆਣੇ ਪਿਆ।
ਨਹੀਂ, ਉਹ ਕਹਿ ਰਹੇ ਤੁਹਾਡੇ ਉਹਨਾਂ ਨੇ ਆਏ।
ਉਹ ਕਹਿ ਰਹੇ ਆ ਤਾਂ ਭਾਈ ਅਸੀਂ ਵੀ ਤਾਂ ਕੁਝ ਕਹਿ ਰਹੇ ਆ ਨਾ।
ਸਾਡੇ ਅਸੀਂ ਦੱਸਿਆ ਜੀ, ਵੈਸੇ ਦੱਸਿਆ ਬਿਜਲੀ ਬੋਰਡ ਦੇ ਤੌਰ ਤੇ ਹੈ।
ਕਿਹਨੂੰ ਦੱਸਿਆ, ਮੈਨੂੰ ਦੱਸੋ।
ਉਹ ਕਹਿ ਰਹੇ ਆ, ਉਹ ਠੀਕ ਆ, ਪਰ ਜੋ ਅਸੀਂ ਰੋ ਰਹੇ ਆ, ਪਿੱਟ ਰਹੇ ਆ, ਉਹਨੂੰ ਤੇ ਸੁਣੋ।
ਮੈਂ ਦੱਸਿਆ ਜੀ, ਮੈਂ ਕਿਹਾ ਜੀ ਭਾਈ ਮੀਟਰ ਲੈ ਕੇ ਜਾਣਾ ਸਾਡੇ ਕੋਲ। ਉਹ ਐ ਕਹਿੰਦੇ ਵੀ ਅਸੀਂ ਪਿੰਦਰ ਪਿੰਦਰ ਭੇਜ ਰਹੇ ਅਸੀਂ ਸਾਹਮਣੇ ਹੈ ਜੀ।
ਉਹ ਯਾਰ, ਤੁਸੀਂ ਗੇਟ ਵਾਲੇ ਨੂੰ ਦੱਸੋਗੇ ਤਾਂ ਅੰਦਰ ਆਫਿਸ ਨੂੰ ਦੱਸੋਗੇ, ਗੇਟ ਵਾਲੇ ਨੂੰ ਦੱਸੋਗੇ ਤੁਸੀਂ?
ਮੇਰੀ ਗੱਲ ਸੁਣੋ ਜੀ, ਹੁਣ ਮੈਂ ਤਾਂ ਇਹਨਾਂ ਨੂੰ ਸੁਨੇਹਾ ਲਾਉਂਗਾ ਜੀ, ਹੁਣ ਸਾਨੂੰ ਕੀ ਪਤਾ ਹੁਣ ਕਿੱਥੇ
ਫਿਰ ਸੁਨੇਹਾ
ਇਹ ਠੀਕ ਹੈ। ਅੱਛਾ, ਗੇਟ ਵਾਲੇ ਨੂੰ ਕਹਿ ਕੇ ਤੁਸੀਂ ਮਤਲਬ ਵੀ ਇਹ ਬਾਹਰੋਂ ਮੀਟਰ ਪੱਟ ਲੈ ਜਾਓਗੇ ਤੇ ਅੰਦਰ ਵੜ ਜਾਓਗੇ ਤੇ ਅੰਦਰੋਂ ਮੀਟਰ। ਹੁਣ ਤੁਸੀਂ ਤਾਰ ਕੱਟਤੀ, ਅਸੀਂ ਜਿਹੜੀ ਲਾਈਟ ਚਲਾ ਰਹੇ ਹੈਗੇ ਜਨਰੇਟਰਾਂ ਤੇ, ਤੁਸੀਂ ਜਾ ਕੇ ਤਾਰਾਂ ਕੱਟਣ ਲੱਗ ਗਏ, ਕੱਟੀਆਂ ਕਿ ਨਹੀਂ? ਤੇ ਫਿਰ ਤੁਸੀਂ ਉਹ
ਨਹੀਂ, ਤਾਰਾਂ ਨਹੀਂ ਕੱਟੇ, ਮੀਟਰ ਖੋਲੇ ਤਾਂ
ਰੀਡਿੰਗ ਦੱਸ ਕੇ ਤੁਸੀਂ ਤਾਰਾਂ ਕੱਟੀਆਂ।
ਯਾਰ, ਮੀਟਰ ਖੋਲਣ ਲੱਗੇ, ਉਹ ਸਾਰਾ ਕਨੈਕਸ਼ਨ ਜਿਹੜਾ ਹੈਗਾ ਅੰਦਰ ਬਿਜਲੀ ਦਾ ਬਿਲਕੁਲ ਹੀ ਖਤਮ ਹੋ ਜੇ। ਬੰਦੇ ਅੰਦਰ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਹੈ ਤੇ ਨਾਗਰਿਕ ਨਹੀਂ ਹੈਗੇ, ਇਹਨਾਂ ਦੀ ਜਾਨਾਂ ਇੱਕ।
ਸਰ ਜੀ, ਪਤਾ ਕਿਆ ਜੀ, ਮੇਰੀ ਗੱਲ ਸੁਣੋ ਜੀ, ਮੀਟਰ ਦੀ ਤਾਰਾਂ ਖੋਲੀਆਂ, ਤਾਰਾਂ ਉਸਤਰੀ ਲਾਤੀਆਂ। ਮੀਟਰ ਦੀ ਤਾਰਾਂ ਖੋਲੀਆਂ, ਤਾਰਾਂ ਉਸਤਰੀ ਲਾਤੀਆਂ ਜਾਂ ਪਰ ਅਫਸਰ ਨੇ ਕਿਹਾ ਸਾਨੂੰ, ਅਸੀਂ ਲਾਤੀ।
ਤੁਸੀਂ ਅੰਦਰ ਵੜੇ। ਉਹ ਯਾਰ, ਜਿਹਦੇ ਘਰ ਦੇ ਵਿੱਚ ਇੰਨੇ ਸਟੇਟ ਦੇ ਨਾਗਰਿਕ ਰੁਲ ਰਹੇ
ਉਹ ਨਾ
ਉਹਦੇ ਬਾਰੇ ਸਾਨੂੰ ਪਤਾ
ਰਹਿ ਰਹੇ ਹੋਣ, ਉਹਨੂੰ ਦਰਦ ਨਹੀਂ ਹੋਊਗਾ ਵੀ ਤੁਹਾਡੀਆਂ ਤਾਰਾਂ ਖੋਲਣ ਦੇ ਨਾਲ ਅੰਦਰ ਬਿਜਲੀ ਡਿਸਟਰਬ ਹੋ ਗਈ ਤੇ ਇਹਦੀ ਜਾਨ ਜਾ ਸਕਦੀ ਹੈ ਇਹਨਾਂ ਦੀ?
ਦੇਖੋ ਜੀ, ਉਹਦੇ ਬਾਰੇ ਸਾਨੂੰ ਨਹੀਂ ਪਤਾ ਜੀ।
ਫਿਰ ਸਾਨੂੰ ਤਾਂ ਪਤਾ ਹੈ ਨਾ ਵੀ ਜੇ ਤੁਸੀਂ ਛੇੜਛਾੜ ਕਰੋਗੇ, ਕੋਈ ਗਲਤੀ ਹੋ ਸਕਦੀ ਹੈ। ਕਮ ਸੇ ਕਮ ਸਾਨੂੰ ਤਾਂ ਦੱਸ ਦਿਓ ਵੀ ਅਸੀਂ ਮੀਟਰ ਖੋਲਣਾ ਤੇ ਅਸੀਂ ਆਪਣਾ ਐਕਸਪਰਟ ਨਾਲ ਲਾ ਦਈਏ ਵੀ ਆਹ ਕਾਨੂੰਨ ਦੇ ਤਹਿਤ ਅਸੀਂ ਫਲਾਣੀ ਅਥਾਰਟੀ ਤੋਂ ਆਏ ਹਾਂ ਤੇ ਆਹ ਪਾਲਿਸੀ ਹੈਗੀ, ਆਹ ਕਾਨੂੰਨ ਹੈਗਾ।
ਆਪਦੇ ਦੌੜ ਜਾਣਾ, ਦੌੜ ਜਾਣਾ, ਕੋਈ ਗੱਲ ਨਹੀਂ ਆ, ਸਾਰੇ ਆ ਹੀ ਗਿਆ, ਦੌੜ ਜਾਣਾ।
ਦੇ ਮੁਲਾਜ਼ਮ ਇੱਥੇ ਆਏ ਸੀ, ਇਹਨਾਂ ਨਾਲ ਕੋਈ ਵੀ ਆਰਡਰ ਨਹੀਂ ਸਾਨੂੰ ਦਿਖਾਇਆ ਤੇ ਆ ਕੇ ਇਹਨਾਂ ਨਾਲ ਮੀਟਰ ਬਾਹਰ ਵਾਲਾ ਵੀ ਪੱਟਿਆ ਤੇ ਅੰਦਰ ਵਾਲਾ ਵੀ ਪੱਟਿਆ। ਉਹਦੇ ਬਾਅਦ ਜਦੋਂ ਇਹਨਾਂ ਤੇ ਆਰਡਰ ਮੰਗਿਆ ਤੇ ਇਹਨਾਂ ਨੇ ਸਾਨੂੰ ਕੁਝ ਵੀ ਨਹੀਂ ਦਿੱਤਾ ਤੇ ਅੰਦਰ ਆ ਗਏ ਇਹ ਬਿਨਾਂ ਦੱਸੇ, ਬਿਨਾਂ ਦੱਸੇ ਅੰਦਰ ਆਏ ਆ, ਕੁਝ ਵੀ ਨਹੀਂ ਇਹਨਾਂ ਨੇ ਸਾਨੂੰ ਦੱਸਿਆ। ਤੇ ਉਹਦੇ ਬਾਅਦ ਨਾ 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 ਨਾ, ਕੁਝ ਨਹੀਂ ਦੱਸਿਆ ਇਹਨਾਂ ਨੇ ਸਾਨੂੰ ਉਸ ਸਮੇਂ
ਕੋਈ ਆਇਡੈਂਟੀ ਨਹੀਂ ਦਿਖਾਈ ਇਹਨਾਂ ਨੇ ਵੀ ਅਸੀਂ ਬਿਜਲੀ ਬੋਰਡ ਦੇ ਮੁਲਾਜ਼ਮ ਹਾਂ?
ਅੰਦਰ ਵੀ ਜਿਹੜਾ ਮੀਟਰ ਅੰਦਰ ਤੁਹਾਡਾ, ਉਹ ਮੀਟਰ ਕਾਹਦਾ ਹੈ ਜੀ?
ਕੁਝ ਨਹੀਂ ਦੱਸਿਆ। ਹਾਂ, ਅੰਦਰ ਮੀਟਰ ਜਿਹੜਾ ਸੋਲਰ ਵਾਲਾ ਮੀਟਰ, ਉਹ ਸੋਲਰ ਵਾਲਾ ਮੀਟਰ ਹੈ ਜੀ ਸਾਡਾ, ਉਹ ਸਾਡਾ ਆਪਣਾ ਹੈ ਜੀ।
ਉਹ ਤੁਹਾਡਾ ਆਪਣਾ ਹੈ?
ਉਹ ਇਹਨਾਂ ਨਾਲ ਤਾਰਾਂ ਖੋਲ੍ਹਿਆ।
ਉਹ ਵੀ ਪੁੱਟਿਆ ਗਿਆ ਜੀ?
ਜਦੋਂ ਆ ਕੇ ਅਸੀਂ ਇਹਨਾਂ ਤੋਂ ਆਰਡਰ ਮੰਗੇ ਆ ਤਾਂ ਉਸ ਸਮੇਂ ਇਹਨਾਂ ਨਾਲ ਫਿਰ ਸਾਨੂੰ ਆਰਡਰ ਪਹਿਲਾਂ ਦੱਸਿਆ ਕਿਹਾ ਕਿ ਸਾਡੇ ਕੋਲ ਆਰਡਰ ਹੈ ਨਹੀਂ।
ਹੂੰ ਹੂੰ
ਬਾਅਦ ਵਿੱਚ ਐਸਡੀਓ ਸਾਹਿਬ ਨਾਲ ਗੱਲ ਹੋਈ ਆ, ਫਿਰ ਇਹਨਾਂ ਨੇ ਮੀਟਰ ਉਹ ਲਾ ਦਿੱਤਾ ਦੁਬਾਰਾ।
ਓਕੇ।
ਕਹਿੰਦੇ ਸੌਰੀ ਕਿ ਅਸੀਂ ਇਹ ਮੀਟਰ ਲਾ ਦਿੰਦੇ ਆ।
ਇਹ ਤਾਂ ਕਹਿੰਦੇ ਵੀ WhatsApp ਰਾਹੀਂ ਅਸੀਂ ਸੂਚਿਤ ਕੀਤਾ ਤੁਹਾਨੂੰ ਜੀ।
ਨਹੀਂ ਨਹੀਂ, ਬਿਲਕੁਲ ਨਹੀਂ ਸੂਚਿਤ ਕੀਤਾ। ਦਿਖਾਓ ਸਾਨੂੰ, ਦਿਖਾ ਦੇਵੇ ਕਿੱਥੇ ਕਿੱਥੇ ਕੀਤਾ ਹੈ।
ਹੂੰ ਹੁਣ ਕੋਈ ਤੁਹਾਨੂੰ ਹੁਣ ਕੋਈ ਨੋਟਿਸ ਦਿੱਤਾ ਇਹਨਾਂ ਨੇ ਹੁਣ?
ਨਹੀਂ, ਹੁਣ ਕਹਿ ਰਹੇ ਆ, ਕਹਿੰਦੇ ਤੁਹਾਨੂੰ WhatsApp ਕਰ ਦੂੰਗੇ, ਕੋਈ ਹੈ ਹੁਣ ਤੋਂ।
ਹੁਣ ਪੁਲਿਸ ਵਾਲੇ ਆਏ ਹੋਏ ਆ, ਪੁਲਿਸ ਵਾਲੇ ਕੀ?